ਪਹਿਲਾ ਪ੍ਰਸ਼ਨ, ਭਾਰਤੀਆਂ ਦੁਆਰਾ ਸਾਈਮਨ ਕਮਿਸ਼ਨ ਦਾ ਵਿਰੋਧ ਕੀਤਾ ਗਿਆ ਸੀ ਆਜ਼ਾਦੀ ਲਈ, ਬੰਗਾਲ ਦੀ ਵੰਡ ਕਾਰਨ, ਕਮੇਟੀ ਵਿੱਚ ਕਿਸੇ ਵੀ ਭਾਰਤੀ ਦੇ ਨਾ ਹੋਣ ਕਾਰਨ ਜਾਂ ਹਿੰਸਕ ਘਟਨਾਵਾਂ ਕਾਰਨ। ਇਹਦਾ ਉੱਤਰ ਹੈ ਜੀ ਕਮੇਟੀ ਵਿੱਚ ਕਿਸੇ ਵੀ ਭਾਰਤੀ ਦੇ ਨਾ ਹੋਣ ਕਾਰਨ, ਕਮੇਟੀ ਜਿਸ ਨੂੰ ਆਯੋਗ ਕਿਹਾ ਜਾਂਦਾ। ਦੂਜਾ ਪ੍ਰਸ਼ਨ, ਕਿਸ ਨੇਤਾ ਨੂੰ ਭਾਰਤ ਦਾ ਲੋਹ ਪੁਰਸ਼ ਕਿਹਾ ਜਾਂਦਾ ਹੈ? ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, ਸਰਦਾਰ ਵੱਲਭ ਭਾਈ ਪਟੇਲ ਜਾਂ ਸੁਭਾਸ਼ ਚੰਦਰ ਬੋਸ? ਉੱਤਰ ਰਹੇਗਾ ਸਰਦਾਰ ਵੱਲਭ ਭਾਈ ਪਟੇਲ। ਤੀਜਾ ਪ੍ਰਸ਼ਨ, ਉਸ ਵਾਇਸਰਾਏ ਦਾ ਕੀ ਨਾਮ ਸੀ ਜਿਸ ਦੇ ਸ਼ਾਸਨਕਾਲ ਦੌਰਾਨ ਪਹਿਲਾ ਫੈਕਟਰੀ ਅਧਿਨਿਯਮ ਪੇਸ਼ ਕੀਤਾ ਗਿਆ ਸੀ? Lord Ripon, Lord Dalhousie, Lord William ਜਾਂ ਲਾਰਡ ਕਾਰਨਵਾਲਿਸ? ਇਹ ਸੀ ਜੀ ਲਾਰਡ ਰਿਪਨ। ਹਾਂਜੀ, ਤੀਜੇ ਦਾ ਉੱਤਰ ਰਹੇਗਾ ਊੜਾ, ਲਾਰਡ ਰਿਪਨ। ਪੂਨਾ ਪੈਕਟ ਕਿਸ ਨਾਲ ਸੰਬੰਧਿਤ ਹੈ? ਸੁਭਾਸ਼ ਚੰਦਰ ਬੋਸ ਨਾਲ, ਜਵਾਹਰ ਲਾਲ ਨਹਿਰੂ ਨਾਲ, ਦਲਿਤ ਵਰਗ ਨਾਲ ਜਾਂ ਚੌਰਾ ਚੌਰੀ ਘਟਨਾ ਨਾਲ? ਉੱਤਰ ਰਹੇਗਾ ਦਲਿਤ ਵਰਗ ਦੇ ਨਾਲ। ਪੂਨਾ ਪੈਕਟ ਦਲਿਤ ਵਰਗ ਨਾਲ ਸੰਬੰਧਿਤ ਹੈ। ਇੰਡੀਅਨ ਸਟਰਗਲ ਨਾਮ ਦੀ ਪੁਸਤਕ ਆ ਜਿਹੜੀ, ਇਹ ਕਿਸ ਦੁਆਰਾ ਲਿਖੀ ਗਈ? ਮਹਾਤਮਾ ਗਾਂਧੀ ਦੁਆਰਾ, ਜਵਾਹਰ ਲਾਲ ਨਹਿਰੂ ਦੁਆਰਾ, ਬੀ ਆਰ ਅੰਬੇਦਕਰ ਜਾਂ ਸੁਭਾਸ਼ ਚੰਦਰ ਬੋਸ ਦੁਆਰਾ? ਇਹ ਲਿਖੀ ਜੀ ਸੁਭਾਸ਼ ਚੰਦਰ ਬੋਸ ਦੁਆਰਾ ਇੰਡੀਅਨ ਸਟਰਗਲ ਬੁੱਕ ਲਿਖੀ ਗਈ। ਅਗਲਾ ਪ੍ਰਸ਼ਨ ਹੈ ਜੀ, ਸਵਿਨਯ ਅਵਗਿਆ ਅੰਦੋਲਨ ਕਿਸ ਘਟਨਾ ਕਰਕੇ ਸਮਾਪਤ ਕੀਤਾ ਗਿਆ ਸੀ? ਕਾਮਾਗਾਟਾ ਮਾਰੂ ਦੀ ਘਟਨਾ ਕਰਕੇ, ਜਲਿਆਂਵਾਲਾ ਬਾਗ ਦੀ ਘਟਨਾ ਕਰਕੇ, ਚੌਰਾ ਚੌਰੀ ਦੀ ਘਟਨਾ ਕਰਕੇ ਜਾਂ ਅਸੈਂਬਲੀ ਵਿੱਚ ਬੰਬ ਸੁੱਟਣ ਦੀ ਘਟਨਾ ਕਰਕੇ? ਇਹ ਕੀਤਾ ਗਿਆ ਸੀ ਚੌਰਾ ਚੌਰੀ ਦੀ ਘਟਨਾ ਕਰਕੇ ਜਿਹੜਾ ਇਹ ਅੰਦੋਲਨ ਸੀ ਇਹਨੂੰ ਸਮਾਪਤ ਕਰ ਦਿੱਤਾ ਗਿਆ ਸੀ। ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰਾਂ ਦੀ ਅਯੋਗਤਾ ਨਾਲ ਸੰਬੰਧਿਤ ਪ੍ਰਸ਼ਨਾਂ ਦਾ ਨਿਰਣਾ ਕੌਣ ਕਰਦਾ ਹੈ? ਗਵਰਨਰ, ਰਾਸ਼ਟਰਪਤੀ, ਸਪੀਕਰ ਜਾਂ ਪ੍ਰਧਾਨ ਮੰਤਰੀ? ਕਰਦਾ ਹੈ ਰਾਸ਼ਟਰਪਤੀ। ਅਯੋਗਤਾ ਭਾਵ ਉਹ ਯੋਗ ਨਹੀਂ ਹੁੰਦੇ, ਜਿਹੜੇ ਮੈਂਬਰ ਯੋਗ ਨਹੀਂ ਹੋਣਗੇ ਉਹਨਾਂ ਦੇ ਨਿਰਣਾ ਜਿਹੜਾ ਉਹ ਰਾਸ਼ਟਰਪਤੀ ਕਰਦਾ ਹੈ। ਕਿਸ ਸੰਵਿਧਾਨਿਕ ਸੋਧ ਦੁਆਰਾ ਵੋਟ ਦੇਣ ਦੇ ਅਧਿਕਾਰ ਦੀ ਘੱਟੋ ਘੱਟ ਉਮਰ ਅਠਾਰਾਂ ਸਾਲ ਕੀਤੀ ਗਈ ਸੀ? ਸੱਠਵੀਂ, ਇਕਾਹਠਵੀਂ, ਬਾਹਠਵੀਂ ਜਾਂ ਤਰੇਹਠਵੀਂ? ਇਹ ਕੀਤੀ ਗਈ ਸੀ ਇਕਾਹਠਵੀਂ, ਇਕਾਹਠ ਐੜਾ ਇਸ ਦਾ ਉੱਤਰ ਰਹੇਗਾ। ਇਸ ਤੋਂ ਪਹਿਲਾਂ ਕਿੰਨੀ ਹੁੰਦੀ ਸੀ? ਇੱਕੀ ਸਾਲ ਉਮਰ ਹੁੰਦੀ ਸੀ। ਭਾਰਤ ਵਿੱਚ ਉਪ ਰਾਸ਼ਟਰਪਤੀ ਦੀ ਚੋਣ ਲੜਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਪੱਚੀ ਸਾਲ, ਤੀਹ ਸਾਲ, ਪੈਂਤੀ ਸਾਲ ਜਾਂ ਵੀਹ ਸਾਲ? ਇਹ ਹੋਣੀ ਚਾਹੀਦੀ ਪੈਂਤੀ ਸਾਲ। ਉਪ ਰਾਸ਼ਟਰਪਤੀ ਲਈ ਪੈਂਤੀ ਸਾਲ ਉਮਰ ਘੱਟੋ ਘੱਟ ਹੋਣੀ ਚਾਹੀਦੀ ਹੈ। ਭਾਰਤ ਦਾ ਰਾਸ਼ਟਰਪਤੀ ਰਾਜ ਸਭਾ ਲਈ ਕਿੰਨੇ ਮੈਂਬਰਾਂ ਨੂੰ ਨਾਮਜ਼ਦ ਕਰ ਸਕਦਾ ਹੈ? ਦਸ, ਗਿਆਰਾਂ, ਬਾਰਾਂ, ਤੇਰਾਂ? ਇਹ ਕਰ ਸਕਦਾ ਜੀ ਬਾਰਾਂ ਮੈਂਬਰਾਂ ਨੂੰ ਰਾਸ਼ਟਰਪਤੀ ਜਿਹੜਾ ਉਹ ਨਾਮਜ਼ਦ ਕਰਦਾ ਰਾਜ ਸਭਾ ਲਈ। ਅਗਲਾ ਪ੍ਰਸ਼ਨ, ਮੌਲਿਕ ਅਧਿਕਾਰਾਂ ਵਿੱਚ ਸੰਸਦ ਨੂੰ ਸੋਧ ਦਾ ਅਧਿਕਾਰ ਕਿਸ ਕੇਸ ਅਧੀਨ ਦਿੱਤਾ ਗਿਆ ਸੀ? Maneka Gandhi case, Shah Bano case, Kesavananda Bharati, Lily Thomas case, E D, Kesavananda Bharati.
ਉੱਨੀ ਸੌ ਬਾਨਵੇਂ ਵਿੱਚ ਮਹਿਲਾਵਾਂ ਨੂੰ ਪੰਚਾਇਤੀ ਚੋਣਾਂ ਵਿੱਚ ਰਿਜ਼ਰਵੇਸ਼ਨ ਕਿਸ ਭਾਰਤੀ ਸੰਵਿਧਾਨਕ ਸੋਧ ਤਹਿਤ ਦਿੱਤਾ ਗਿਆ ਸੀ? ਸੱਤਰ, ਇਕਹੱਤਰ, ਬਹੱਤਰ, ਤਿਹੱਤਰ। ਤਿੰਨਾਂ ਚਾਰਾਂ ਚੋਂ ਕਿਹੜੀ ਸੀ ਉਹ ਸੋਧ? ਉਹ ਸੀ ਜੀ ਤਿਹੱਤਰਵੀਂ ਸੋਧ। ਇਹ ਵੀ ਆ ਸਕਦਾ ਤਿਹੱਤਰਵੀਂ ਸੋਧ ਕਦੋਂ ਹੋਈ? ਉੱਨੀ ਸੌ ਬਾਨਵੇਂ ਵਿੱਚ। ਗ੍ਰੀਨ ਹਾਊਸ ਗੈਸਾਂ ਤੋਂ ਬਿਨਾਂ ਧਰਤੀ ਦਾ ਤਾਪਮਾਨ ਲਗਭਗ ਕਿੰਨਾ ਹੋ ਜਾਣਾ ਸੀ? ਜ਼ੀਰੋ ਡਿਗਰੀ, ਮਾਈਨਸ ਅਠਤਾਲੀ ਡਿਗਰੀ, ਮਾਈਨਸ ਅਠਵੰਜਾ ਡਿਗਰੀ ਜਾਂ ਮਾਈਨਸ ਅਠਾਰਾਂ ਡਿਗਰੀ। ਉੱਤਰ ਰਹੇਗਾ ਸੱਸਾ ਮਾਈਨਸ ਅਠਾਰਾਂ ਡਿਗਰੀ। ਇਹ ਤੁਹਾਨੂੰ ਮਾਈਨਸ ਪੰਦਰਾਂ ਡਿਗਰੀ ਵੀ ਲਿਖਿਆ ਹੋਇਆ ਆ ਸਕਦਾ ਜਾਂ ਮਾਈਨਸ ਅਠਾਰਾਂ ਡਿਗਰੀ ਵੀ ਲਿਖਿਆ ਹੋਇਆ ਆ ਸਕਦਾ। ਦੋਨਾਂ ਦੇ ਵਿੱਚੋਂ ਜਿਹੜਾ ਵੀ ਹੋਵੇਗਾ ਉਹ ਤੁਸੀਂ ਉੱਤੇ ਲਗਾ ਲੈਣਾ, ਮਾਈਨਸ ਅਠਾਰਾਂ ਜਾਂ ਮਾਈਨਸ ਪੰਦਰਾਂ ਡਿਗਰੀ। ਵਣ ਸੁਰੱਖਿਆ ਅਧਿਨਿਯਮ ਕਦੋਂ ਲਾਗੂ ਕੀਤਾ ਗਿਆ? ਉੱਨੀ ਸੌ ਸੱਤਰ, ਅੱਸੀ, ਨੱਬੇ ਜਾਂ ਦੋ ਹਜ਼ਾਰ? ਇਹ ਕੀਤਾ ਗਿਆ ਸੀ ਜੀ ਉੱਨੀ ਸੌ ਅੱਸੀ ਦੇ ਵਿੱਚ, ਜਿਹੜਾ ਵਣ ਸੁਰੱਖਿਆ ਅਧਿਨਿਯਮ ਸੀ ਉੱਨੀ ਸੌ ਅੱਸੀ ਦੇ ਵਿੱਚ। ਅਗਲਾ ਪ੍ਰਸ਼ਨ ਜਿਹੜਾ ਰਹੇਗਾ ਉਹ ਆਪਣਾ ਹੋਵੇਗਾ, ਮੀਥੇਨ ਤੋਂ ਬਾਅਦ ਬਾਇਓਗੈਸ ਦਾ ਮੁੱਖ ਘਟਕ ਕੀ ਹੈ? ਭਾਵ ਮੀਥੇਨ ਸਭ ਤੋਂ ਜ਼ਿਆਦਾ ਹੁੰਦੀ ਹੈ ਬਾਇਓਗੈਸ ਵਿੱਚ, ਉਸ ਤੋਂ ਬਾਅਦ ਦੂਜੀ ਕਿਹੜੀ ਘੱਟ ਹੁੰਦੀ ਆ ਗੈਸ ਹੁੰਦੀ ਆ? Oxygen, helium, nitrogen, carbon dioxide. ਉਹ ਹੁੰਦੀ ਹੈ ਜੀ ਕਾਰਬਨ ਡਾਈਆਕਸਾਈਡ ਸੀ ਓ ਟੂ। ਅਗਲਾ ਪ੍ਰਸ਼ਨ, ਭਾਰਤ ਵਿੱਚ ਜੈਵ ਵਿਭਿੰਨਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬਾਇਓਡਾਇਵਰਸਿਟੀ ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਆ। ਬਾਈ ਜੂਨ, ਬਾਈ ਮਈ, ਬਾਈ ਜੁਲਾਈ ਜਾਂ ਬਾਈ ਅਗਸਤ। ਇਹ ਹੋਵੇਗਾ ਬਾਈ ਮਈ। ਅਗਲਾ ਪ੍ਰਸ਼ਨ, ਸੰਯੁਕਤ ਰਾਸ਼ਟਰ ਵਾਤਾਵਰਣ programme U N E P, United Nations Environment Programme ਦਾ ਮੁੱਖ ਦਫ਼ਤਰ ਕਿੱਥੇ ਹੈ? ਜਨੇਵਾ, ਬ੍ਰਾਜ਼ੀਲ, ਰਿਆਦ ਜਾਂ ਨੈਰੋਬੀ? ਇਹ ਹੈ ਜੀ ਨੈਰੋਬੀ, ਕੀਨੀਆ ਦੇ ਵਿੱਚ ਹੈ ਜਿਹੜਾ ਯੂ ਐਨ ਈ ਪੀ ਦਾ ਮੁੱਖ ਦਫ਼ਤਰ ਹੈ। ਭਾਰਤੀ ਵਣ ਸਰਵੇਖਣ ਵਿਭਾਗ ਦਾ ਮੁੱਖ ਦਫ਼ਤਰ ਕਿੱਥੇ ਹੈ? ਚੰਡੀਗੜ੍ਹ, ਦੇਹਰਾਦੂਨ, ਦਿੱਲੀ ਜਾਂ ਮੁੰਬਈ? ਇਹ ਹੈ ਜੀ ਦੇਹਰਾਦੂਨ, ਭਾਰਤੀ ਵਣ ਸਰਵੇਖਣ ਵਿਭਾਗ ਦਾ ਮੁੱਖ ਦਫ਼ਤਰ। ਭਾਰਤ ਦੀ ਸਭ ਤੋਂ ਲੰਬੀ ਸੁਰੰਗ ਪੀਰ ਪੰਜਾਲ ਕਿਸ ਰਾਜ ਵਿੱਚ ਸਥਿਤ ਹੈ? ਹਿਮਾਚਲ ਪ੍ਰਦੇਸ਼, ਕਸ਼ਮੀਰ, ਉੱਤਰਾਖੰਡ, ਮੱਧ ਪ੍ਰਦੇਸ਼। ਇਹ ਹੈ ਜੀ ਕਸ਼ਮੀਰ ਦੇ ਵਿੱਚ ਪੀਰ ਪੰਜਾਲ ਜਿਹੜੀ ਭਾਰਤ ਦੀ ਸਭ ਤੋਂ ਲੰਬੀ ਸੁਰੰਗ ਹੈ। ਸੂਰਜ ਅਤੇ ਧਰਤੀ ਦੇ ਵਿਚਕਾਰ ਸਭ ਤੋਂ ਵੱਧ ਦੂਰੀ ਕਦੋਂ ਹੁੰਦੀ ਹੈ? ਚਾਰ ਮਈ, ਚਾਰ ਜੂਨ, ਚਾਰ ਜੁਲਾਈ ਜਾਂ ਚਾਰ ਅਗਸਤ ਨੂੰ? ਇਹ ਹੁੰਦੀ ਹੈ ਜੀ ਚਾਰ ਜੁਲਾਈ ਨੂੰ। ਭਾਵ ਸੂਰਜ ਅਤੇ ਧਰਤੀ ਆਪ ਤੋਂ ਆਪਸ ਵਿੱਚ ਸਭ ਤੋਂ ਵੱਧ ਦੂਰ ਹੁੰਦੇ ਨੇ ਚਾਰ ਜੁਲਾਈ ਨੂੰ। ਸਭ ਤੋਂ ਪਹਿਲਾਂ ਇੰਡੀਆ ਸ਼ਬਦ ਦਾ ਪ੍ਰਯੋਗ ਭਾਰਤ ਲਈ ਕਿਸ ਭਾਸ਼ਾ ਵਿੱਚ ਕੀਤਾ ਗਿਆ ਸੀ? ਗ੍ਰੀਕ, ਸੰਸਕ੍ਰਿਤ, ਅੰਗਰੇਜ਼ੀ ਜਾਂ ਉਰਦੂ? ਇਹ ਕੀਤਾ ਗਿਆ ਸੀ ਗ੍ਰੀਕ ਭਾਸ਼ਾ ਵਿੱਚ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਲਗਾਤਾਰ ਵੱਧਦੀਆਂ ਕੀਮਤਾਂ ਨੂੰ ਕੀ ਕਿਹਾ ਜਾਂਦਾ ਹੈ? ਮੁਦਰਾ ਸਫੀਤੀ, repo rate, reverse repo rate ਜਾਂ ਮੁਦਰਾ? ਇਹ ਕਿਹਾ ਜਾਂਦਾ ਜੀ ਮੁਦਰਾ ਸਫੀਤੀ, ਜਿਹਨੂੰ ਮਹਿੰਗਾਈ ਕਹਿੰਦੇ ਆ, ਤੇ ਮਹਿੰਗਾਈ ਨੂੰ ਅਰਥ ਸ਼ਾਸਤਰ ਦੀ ਭਾਸ਼ਾ ਵਿੱਚ ਮੁਦਰਾ ਸਫੀਤੀ ਕਿਹਾ ਜਾਂਦਾ। ਭਾਰਤ ਵਿੱਚ ਸਭ ਤੋਂ ਪਹਿਲਾਂ ਰਾਸ਼ਟਰੀ ਆਮਦਨ ਦਾ ਅਨੁਮਾਨ ਕਿਸ ਨੇ ਲਗਾਇਆ ਸੀ? ਦਾਦਾ ਭਾਈ ਨੌਰੋਜੀ ਨੇ, ਡਾਕਟਰ ਮਨਮੋਹਨ ਸਿੰਘ ਨੇ, ਜਵਾਹਰ ਲਾਲ ਨਹਿਰੂ ਜਾਂ ਸਵਾਮੀਨਾਥਨ? ਇਹ ਸੀ ਜੀ ਦਾਦਾ ਭਾਈ ਨੌਰੋਜੀ, ਜਿਨ੍ਹਾਂ ਨੇ ਰਾਸ਼ਟਰੀ ਆਮਦਨ ਦਾ ਅਨੁਮਾਨ ਭਾਰਤ ਵਿੱਚ ਸਭ ਤੋਂ ਪਹਿਲਾਂ ਲਗਾਇਆ ਸੀ।
ਭਾਰਤੀ ਅਰਥ ਵਿਵਸਥਾ ਦੇ ਪਹਿਲੇ ਸੈਕਟਰ ਵਿੱਚ ਕੀ ਆਉਂਦਾ ਹੈ? economics ਦੇ ਸੈਕਟਰ ਨੇ, ਉਹਨਾਂ ਵਿੱਚ ਪਹਿਲਾ ਪਹਿਲੇ ਸੈਕਟਰ 'ਚ ਕੀ ਆਉਂਦਾ? ਖੇਤੀਬਾੜੀ, ਫੂਡ ਪ੍ਰੋਸੈਸਿੰਗ, ਸਰਵਿਸ ਜਾਂ ਮੈਨੂਫੈਕਚਰਿੰਗ। ਇਹ ਆਉਂਦਾ ਖੇਤੀਬਾੜੀ, ਫਾਰਮਿੰਗ ਆ ਜਿਹੜਾ ਉਹ ਪਹਿਲੇ ਸੈਕਟਰ ਵਿੱਚ ਆਉਂਦਾ ਹੈ। ਉਹ ਦਰ ਜਿਸ ਉੱਪਰ ਵਪਾਰਕ ਬੈਂਕ ਭਾਰਤੀ ਰਿਜ਼ਰਵ ਬੈਂਕ ਤੋਂ ਉਧਾਰ ਲੈਂਦੇ ਹਨ, ਰਿਵਰਸ ਰੈਪੋ ਰੇਟ ਕਹਾਉਂਦਾ, ਰੈਪੋ ਰੇਟ ਕਹਾਉਂਦਾ, ਮੋਨੀਟਰਿੰਗ ਪਾਲਿਸੀ ਪਾਲਿਸੀ ਕਹਾਉਂਦਾ ਜਾਂ ਮੁਦਰਾ ਸਫੀਤੀ ਕਹਾਉਂਦਾ। ਇਹ ਕਹਾਉਂਦਾ ਹੈ ਜੀ ਰੈਪੋ ਰੇਟ। ਵਪਾਰਕ ਬੈਂਕ ਤੋਂ ਭਾਵ ਕਮਰਸ਼ੀਅਲ ਬੈਂਕ, ਜਿਹੜੇ ਆਰ ਬੀ ਆਈ ਤੋਂ ਪੈਸਾ ਉਧਾਰ ਲੈਂਦੇ ਨੇ। ਭਾਰਤੀ ਅਰਥ ਵਿਵਸਥਾ ਵਿੱਚ ਉਦਾਰੀਕਰਨ ਨੂੰ ਸ਼ੁਰੂ ਕਰਨ ਵਾਲਾ ਕਿਸ ਨੂੰ ਮੰਨਿਆ ਜਾਂਦਾ ਹੈ? ਨਰਿੰਦਰ ਮੋਦੀ, ਡਾਕਟਰ ਮਨਮੋਹਨ ਸਿੰਘ, ਇੰਦਰਾ ਗਾਂਧੀ ਜਾਂ ਨਰਸਿਮਹਾ ਰਾਓ? ਇਹ ਸੀ ਡਾਕਟਰ ਮਨਮੋਹਨ ਸਿੰਘ। ਉਦਾਰੀਕਰਨ ਤੋਂ ਭਾਵ ਪ੍ਰਾਈਵੇਟ ਜਿਹੜਾ ਆਪਾਂ ਕਰਦੇ ਨਾ, ਸਾਰਾ ਕੰਮ ਪ੍ਰਾਈਵੇਟ ਹੋਣ ਲੱਗ ਗਿਆ, ਉਹ ਉਹਦੇ ਬਾਰੇ। ਕਾਗਜ਼ੀ ਮੁਦਰਾ ਜਾਰੀ ਕਰਨ ਦਾ ਪੂਰਨ ਅਧਿਕਾਰ ਕਿਸ ਕੋਲ ਹੈ? ਗ੍ਰਹਿ ਮੰਤਰਾਲੇ, ਰਿਜ਼ਰਵ ਬੈਂਕ, ਲੋਕ ਸਭਾ, ਰਾਸ਼ਟਰਪਤੀ। ਇਹ ਹੈ ਜੀ ਰਿਜ਼ਰਵ ਬੈਂਕ ਦੇ ਕੋਲ। ਕਾਗਜ਼ੀ ਮੁਦਰਾ, ਨੋਟ, ਕਰੰਸੀ ਇਹ ਰਿਜ਼ਰਵ ਬੈਂਕ ਛਾਪਦਾ ਹੈ, ਉਹਨਾਂ ਕੋਲ ਪੂਰਨ ਅਧਿਕਾਰ ਹੈ। ਭਾਰਤ ਦਾ ਪਹਿਲਾ ਪਰਮਾਣੂ ਬਿਜਲੀ ਘਰ ਕਿੱਥੇ ਆਰੰਭ ਕੀਤਾ ਗਿਆ? ਤਾਰਾਪੁਰ, ਸੂਰਤ, ਬੀਕਾਨੇਰ, ਭੋਪਾਲ। ਇਹ ਸੀ ਤਾਰਾਪੁਰ ਦੇ ਵਿੱਚ ਭਾਰਤ ਦਾ ਪਹਿਲਾ ਪਰਮਾਣੂ ਬਿਜਲੀ ਘਰ। ਅਗਲਾ ਪ੍ਰਸ਼ਨ ਹੈ ਜੀ, ਗੈਸਾਂ ਦੇ ਦਬਾਅ ਨੂੰ ਮਾਪਣ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਮੈਨੋਮੀਟਰ, ਰਿਕਟਰ, ਬੈਰੋਮੀਟਰ ਜਾਂ ਸਪੀਡੋਮੀਟਰ? ਇਹਨੂੰ ਕਿਹਾ ਜਾਂਦਾ ਮੈਨੋਮੀਟਰ, ਗੈਸਾਂ ਦੇ ਦਬਾਅ ਨੂੰ ਮਾਪਣ ਵਾਲਾ। ਭੁਚਾਲ ਨੂੰ ਜਿਹੜਾ ਮਾਪਦਾ ਹੈ ਉਹਨੂੰ ਕਿਹਾ ਜਾਂਦਾ ਰਿਕਟਰ। ਰਿਕਟਰ ਸਕੇਲ ਜਾਂ ਰਿਕਟਰ ਪੈਮਾਨਾ, ਇਹ ਕਿਹਨੂੰ ਨਾਪਦਾ ਹੈ? ਭੁਚਾਲ ਨੂੰ। ਗੈਸਾਂ ਦੇ ਦਬਾਅ ਨੂੰ ਕੌਣ ਮਾਪਦਾ ਹੈ? ਉਹ ਹੈ ਮੈਨੋਮੀਟਰ। ਅਤੇ ਭੁਚਾਲ ਨੂੰ ਮਾਪਣ ਵਾਲਾ ਕੌਣ ਹੈ? ਰਿਕਟਰ ਸਕੇਲ, ਜਿਹਦੇ ਉੱਪਰ ਦੱਸ ਦਿੰਦੇ ਕਿ ਪੰਜ ਪੁਆਇੰਟ ਛੇ ਦੀ ਤੀਬਰਤਾ ਨਾਲ ਭੁਚਾਲ ਆਇਆ, ਉਹ ਰਿਕਟਰ ਸਕੇਲ 'ਤੇ ਹੁੰਦਾ। ਗੈਸਾਂ ਦੇ ਦਬਾਅ ਨੂੰ ਮੈਨੋਮੀਟਰ 'ਤੇ ਮਾਪਿਆ ਜਾਂਦਾ। ਅਗਲਾ ਕੁਐਸਚਨ ਹੈ ਜੀ ਆਪਣਾ, ਹਾਂਜੀ, U N F triple C ਦਾ ਪੂਰਾ ਨਾਮ ਕੀ ਹੈ? United Nations Framework Convention on Climate Change, United Nations Framework Conversion on Climate Change, United Nations Framework Conclusion on Climate Change, United Nations Framework Constitute on Climate Change. ਇਹਦਾ ਊੜਾ ਆਨਸਰ ਹੈ ਜੀ United Nations Framework Convention on Climate Change. Red Data Book ਨੂੰ ਕੌਣ ਪ੍ਰਕਾਸ਼ਿਤ ਕਰਦਾ ਹੈ? I U C N, U N F triple C, U N ਜਾਂ ਬ੍ਰਿਕਸ? ਇਹਨੂੰ ਕਰਦਾ ਜੀ ਆਈ U C N. ਅਗਲਾ ਪ੍ਰਸ਼ਨ ਹੈ ਜੀ ਆਪਣਾ, ਕਿਸ ਰਾਜ ਨੂੰ ਭਾਰਤ ਦਾ ਅੰਨ ਭੰਡਾਰ ਵੀ ਕਿਹਾ ਜਾਂਦਾ ਹੈ? ਸਭ ਨੂੰ ਪਤਾ ਹੋਵੇਗਾ, ਹਰਿਆਣਾ, ਰਾਜਸਥਾਨ, ਮਹਾਰਾਸ਼ਟਰ, ਪੰਜਾਬ। ਇਹ ਹੋਵੇਗਾ ਜੀ ਪੰਜਾਬ। ਨੀਲਗਿਰੀ ਦੇ ਪਹਾੜੀ ਖੇਤਰ ਵਿੱਚ ਕਿਹੜੀ ਫਸਲ ਉਗਾਈ ਜਾਂਦੀ ਹੈ? ਕਪਾਹ, ਕੌਫੀ, ਗੰਨਾ, ਮਿਰਚ। ਉੱਥੇ ਉਗਾਈ ਜਾਂਦੀ ਸਭ ਤੋਂ ਵੱਧ ਕੌਫੀ। ਨੀਲਗਿਰੀ ਦੀਆਂ ਪਹਾੜੀਆਂ ਵਿੱਚ ਕੌਫੀ ਸਭ ਤੋਂ ਵੱਧ ਉਗਾਈ ਜਾਂਦੀ ਹੈ। ਇੱਕ ਈਮੇਲ ਜੋ ਕਿਸੇ ਇੱਕ ਸਰੋਤ ਤੋਂ ਉਤਪੰਨ ਹੋਇਆ ਪ੍ਰਤੀਤ ਹੁੰਦਾ ਹੈ ਪਰ ਅਸਲ ਵਿੱਚ ਉਹ ਦੂਜੇ ਤੋਂ ਭੇਜਿਆ ਗਿਆ ਹੁੰਦਾ ਹੈ, ਕੀ ਕਹਾਉਂਦਾ ਹੈ? ਸਪੂਫਿੰਗ, ਫਿਸ਼ਿੰਗ, ਕਾਰਬਨ ਕਾਪੀ ਜਾਂ ਜੀ ਪੀ ਯੂ? ਇਹ ਕਹਾਉਂਦੇ ਸਪੂਫਿੰਗ। ਜੀ ਪੀ ਯੂ ਤਾਂ ਆਵੇਗਾ ਨਹੀਂ ਕਿਉਂਕਿ ਜੀ ਪੀ ਯੂ ਇੱਕ ਹਾਰਡ ਹਾਰਡਵੇਅਰ ਹੈ। ਆਈ ਸੀ ਦਾ ਪੂਰਾ ਨਾਮ ਕੀ ਹੈ? Internal circuit, integrated circuit, isolated circuit ਜਾਂ ਇੰਟਰਨੈਟ ਸਰਕਟ? ਇਹ ਹੈ ਜੀ ਇੰਟੀਗ੍ਰੇਟਿਡ ਸਰਕਟ।
computer ਵਿੱਚ ਲਗਾਏ ਜਾਂਦੇ ਆਈਸੀ ਕਿਸ ਪਦਾਰਥ ਦੇ ਬਣੇ ਹੁੰਦੇ ਹਨ? ਪਲਾਸਟਿਕ, ਐਲੂਮੀਨੀਅਮ, ਸਿਲੀਕੋਨ ਜਾਂ ਰਬੜ? ਇਹ ਹੁੰਦੇ ਨੇ ਸਿਲੀਕੋਨ। ਕਰੋਨਾ ਦੇ ਵੇਲੇ ਤੁਸੀਂ ਸੁਣਿਆ ਹੋਵੇਗਾ ਕਿ ਆਈਸੀ ਦੀ ਘਾਟ ਹੋ ਚੁੱਕੀ ਸੀ। ਉਹ computer ਜੋ ਐਨਾਲਾਗ ਅਤੇ ਡਿਜੀਟਲ ਦੋਨਾਂ ਪ੍ਰਕਾਰ ਦੇ ਡੇਟਾ ਨੂੰ ਪ੍ਰੋਸੈਸ ਕਰਦਾ ਹੈ, ਕੀ ਕਹਾਉਂਦਾ ਹੈ? Hybrid computer, analog computer, digital computer ਜਾਂ ਪਰਸਨਲ computer? ਉਹ ਕਹਾਉਂਦਾ ਹੈ ਡਿਜੀਟਲ, ਸੌਰੀ, ਹਾਈਬ੍ਰਿਡ computer. ਹਾਂਜੀ, ਹਾਈਬ੍ਰਿਡ computer ਐਨਾਲੋਗ ਅਤੇ ਡਿਜੀਟਲ ਦੋਨਾਂ ਕੰਮ ਕਰਦਾ ਜਿਹੜਾ। ਸੁਲਤਾਨ ਅਜਲਾਨ ਸ਼ਾਹ ਕੱਪ ਕਿਸ ਖੇਡ ਨਾਲ ਸੰਬੰਧਿਤ ਹੈ? ਫੁੱਟਬਾਲ, ਹਾਕੀ, ਕ੍ਰਿਕਟ, ਕਬੱਡੀ। ਇਹ ਹੈ ਜੀ ਹਾਕੀ ਨਾਲ ਸੰਬੰਧਿਤ, ਕਿਉਂਕਿ ਇਹਨਾਂ ਬਾਰੇ ਵੀ ਕਈ ਵਾਰ ਕੁਐਸਚਨ ਪੁੱਛ ਲੈਂਦੇ। ਸ਼ਤਰੰਜ ਦਾ ਜਨਮਦਾਤਾ ਕਿਸ ਦੇਸ਼ ਨੂੰ ਕਿਹਾ ਜਾਂਦਾ? ਇੰਗਲੈਂਡ, ਭਾਰਤ, ਕੈਨੇਡਾ, ਦੱਖਣੀ ਅਫਰੀਕਾ। ਇਹ ਕਿਹਾ ਜਾਂਦਾ ਭਾਰਤ ਨੂੰ ਸ਼ਤਰੰਜ ਦਾ ਜਨਮਦਾਤਾ। ਭਾਰਤ ਵਿੱਚ ਫੈਡਰੇਸ਼ਨ ਕੱਪ ਕਿਸ ਖੇਡ ਨਾਲ ਸੰਬੰਧਿਤ ਹੈ? ਫੁੱਟਬਾਲ, ਹਾਕੀ, ਕ੍ਰਿਕਟ ਜਾਂ ਕਬੱਡੀ? ਫੈਡਰੇਸ਼ਨ ਕੱਪ ਹੈਗਾ ਜੀ ਫੁੱਟਬਾਲ ਨਾਲ ਸੰਬੰਧਿਤ। ਅਗਲਾ ਪ੍ਰਸ਼ਨ ਆਪਣਾ ਜੀ, ਬਨਾਰਸ ਹਿੰਦੂ ਵਿਸ਼ਵ ਵਿਦਿਆਲਾ ਦੇ ਸੰਸਥਾਪਕ ਕੌਣ ਸਨ? ਸਵਾਮੀ ਦਇਆਨੰਦ ਸਰਸਵਤੀ, ਰਾਜਾ ਰਾਮ ਮੋਹਨ ਰਾਏ, ਮਦਨ ਮੋਹਨ ਮਾਲਵੀਆ ਜਾਂ ਜਵਾਹਰ ਲਾਲ ਨਹਿਰੂ? ਇਹ ਸਨ ਮਦਨ ਮੋਹਨ ਮਾਲਵੀਆ, ਬਨਾਰਸ ਹਿੰਦੂ ਵਿਸ਼ਵ ਵਿਦਿਆਲਾ ਦੇ ਸੰਸਥਾਪਕ। ਅਗਲਾ ਪ੍ਰਸ਼ਨ, ਭਾਸ਼ਾ ਦੇ ਆਧਾਰ ਤੇ ਪਹਿਲਾ ਰਾਜ ਕਿਹੜਾ ਗਠਿਤ ਕੀਤਾ ਗਿਆ ਸੀ? ਪੰਜਾਬ, ਹਿਮਾਚਲ, ਹਰਿਆਣਾ ਜਾਂ ਆਂਧਰਾ ਪ੍ਰਦੇਸ਼? ਇਹ ਕੀਤਾ ਗਿਆ ਸੀ ਜੀ ਆਂਧਰਾ ਪ੍ਰਦੇਸ਼, ਭਾਸ਼ਾ ਦੇ ਆਧਾਰ ਤੇ ਪਹਿਲਾ ਰਾਜ। ਕਿਸ ਦੇਸ਼ ਦੀ ਸੀਮਾ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਹੈ? ਭਾਰਤ ਦੀ ਲੱਗਦੀ ਹੈ, ਪਾਕਿਸਤਾਨ ਦੀ, ਬੰਗਲਾਦੇਸ਼ ਦੀ ਜਾਂ ਚੀਨ ਦੀ? ਇਹ ਲੱਗਦੀ ਹੈ ਚੀਨ ਦੀ ਆਬਵੀਅਸਲੀ, ਕਿਉਂਕਿ ਚੀਨ ਬਹੁਤ ਵੱਡਾ ਦੇਸ਼ ਆ, ਸਭ ਨੂੰ ਪਤਾ। ਅਗਲਾ ਪ੍ਰਸ਼ਨ ਆਪਣਾ ਜੀ, ਅੰਤਰਰਾਸ਼ਟਰੀ ਓਲੰਪਿਕ ਸਮਿਤੀ ਦਾ ਮੁੱਖ ਦਫ਼ਤਰ ਕਿੱਥੇ ਹੈ? ਅਮਰੀਕਾ, ਫਰਾਂਸ, ਸਵਿਟਜ਼ਰਲੈਂਡ ਜਾਂ ਚੀਨ? ਇਹ ਹੈ ਜੀ ਸਵਿਟਜ਼ਰਲੈਂਡ ਵਿੱਚ ਅੰਤਰਰਾਸ਼ਟਰੀ ਓਲੰਪਿਕ ਸਮਿਤੀ ਦਾ। ਭਾਰਤ ਦੇ ਉੱਤਰੀ ਮੈਦਾਨੀ ਇਲਾਕਿਆਂ ਵਿੱਚ ਸਰਦੀਆਂ ਦੌਰਾਨ ਵਰਖਾ ਕਿਸ ਕਾਰਨ ਹੁੰਦੀ ਹੈ? ਮਾਨਸੂਨ ਕਾਰਨ, ਪੱਛਮੀ ਗੜਬੜ ਕਾਰਨ, ਦੱਖਣੀ ਧਰੁਵ ਕਾਰਨ ਜਾਂ ਉੱਤਰੀ ਧਰੁਵ ਕਾਰਨ? ਇਹ ਹੁੰਦੀ ਜੀ ਪੱਛਮੀ ਗੜਬੜ ਦੇ ਕਾਰਨ। ਉੱਤਰੀ ਭਾਰਤ ਵਿੱਚ ਪੰਜਾਬ ਆਉਂਦਾ, ਪੰਜਾਬ ਵਿੱਚ ਸਰਦੀਆਂ ਵਿੱਚ ਮੌਸਮ ਮੀਂਹ ਵਰਖਾ ਕਦੋਂ ਹੁੰਦਾ? ਉਦੋਂ। ਭਾਰਤ ਦੇ ਸਭ ਤੋਂ ਜ਼ਿਆਦਾ ਜਿਪਸਮ ਕਿਸ ਰਾਜ ਵਿੱਚ ਮਿਲਦਾ? ਪੰਜਾਬ, ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ। ਇਹ ਮਿਲਦਾ ਰਾਜਸਥਾਨ ਦੇ ਵਿੱਚ। ਅਗਲਾ ਪ੍ਰਸ਼ਨ ਹੋਵੇਗਾ ਜੀ ਆਪਣਾ, ਭਾਰਤ ਦੇ ਰਾਸ਼ਟਰੀ ਚਿੰਨ੍ਹ ਵਿੱਚ ਲਿਖੇ ਸ਼ਬਦ ਸਤਿਆਮੇਵ ਜਯਤੇ ਕਿਸ ਉਪਨਿਸ਼ਦ ਤੋਂ ਲਏ ਗਏ ਹਨ? ਮੁੰਡਕ ਉਪਨਿਸ਼ਦ, ਕਠ ਉਪਨਿਸ਼ਦ, ਈਸ਼ ਜਾਂ ਤੈਤਰੀਆ ਉਪਨਿਸ਼ਦ? ਇਹ ਲਏ ਨੇ ਜੀ ਮੁੰਡਕ ਉਪਨਿਸ਼ਦ ਤੋਂ। ਇਹ ਵੀ ਇੱਕ ਪ੍ਰਸ਼ਨ ਕਈ ਵਾਰ ਪੁੱਛਿਆ ਗਿਆ ਹੈ। ਅਗਲਾ ਲਾਸਟ ਆਪਣਾ ਕੁਐਸਚਨ ਹੋਵੇਗਾ ਇਹਦਾ, ਰਵਿੰਦਰਨਾਥ ਟੈਗੋਰ ਨੂੰ ਕਿਸ ਰਚਨਾ ਲਈ ਨੋਬਲ ਪੁਰਸਕਾਰ ਮਿਲਿਆ? ਈਵਨਿੰਗ ਸੌਂਗ, ਗੋਰਾ, ਗੀਤਾਂਜਲੀ ਜਾਂ ਆਨੰਦ ਮਠ? ਇਹ ਮਿਲਿਆ ਸੀ ਜੀ ਗੀਤਾਂਜਲੀ ਦੇ ਲਈ ਰਵਿੰਦਰਨਾਥ ਟੈਗੋਰ ਨੂੰ ਨੋਬਲ ਪੁਰਸਕਾਰ। ਤੇ ਇਹ ਆਪਣੀ ਜਿਹੜੀ ਪੌਣੇ ਤੇਰਾਂ ਮਿੰਟ ਦੇ ਵਿੱਚ ਪੰਜਾਹ ਕੁਐਸਚਨ ਕੰਪਲੀਟ ਹੋ ਗਏ। ਧੰਨਵਾਦ, thank you.